ਕਿਹੜਾ ਪਿੰਡੋਂ ਡਾਣ ਡਾਣ ਤੋਂ ਬਹੁਤ ਮੁਬਾਰਕਾਂ ਧੰਨਵਾਦ ਜੀ ਓਕੇ ਜੀ ਇਹ ਕਿਹੜਾ ਪੰਡ ਹੈਂਡੀਕੈਪ ਦਾ ਬੱਚਾ ਹੈਂਡੀਕੈਪ ਬੱਚਾ ਫੈਸਟੀਵਲ ਚਲਾ ਲੇਗਾ ਬੇਟਾ ਕਿਹੜੇ ਪਿੰਡੋਂ ਫਿਰਕਾ ਦਾ ਜੀ ਫਿਰਕਾ ਤੋਂ ਹਾਂਜੀ ਹਾਂਜੀ ਠੀਕ ਹੈ ਹਲਾ ਹੱਥ ਤਾਂ ਕੰਮ ਕਰਦਾ ਹੀ ਹੈ ਚੱਲ ਵਧੀਆ ਫਿਰ ਕਮਾਈ કરી ਆ ਆਪਦੀ ਤੂੰ ਹਲਾ ਫੜ ਬਹੁਤ ਮੁਬਾਰਕਾਂ ਤੂੰ ਕਹਿੰਦਾ ਸੀ ਮੇਰਾ ਈ ਰਿਕਸ਼ਾ ਵੀ ਵਿਕ ਗਿਆ ਤਾਂ ਦਿੱਤਾ ਤੁਹਾਨੂੰ ਹੁਣ ਰੋਣਾ ਨਹੀਂਗਾ ਰੋਣਾ ਨਹੀਂ ਆਪਦੀ ਕਮਾਈ ਕਰਨੀ ਆ ਠੀਕ ਆ ਹਾਂ ਕੋਈ ਨਹੀਂ ਸਮੱਸਿਆ ਸਾਰੀਆਂ ਹੱਲ ਹੋ ਜਾਂਦੀਆਂ ਹਿੰਮਤ ਨਹੀਂ ਛੱਡੀਦੀ ਹੁੰਦੀ ਮੈਂ ਮੋਬਿਲ ਜਿਲੇ ਵਾਲਾ ਵੀ ਬਹੁਤ ਆ ਬਿਜਲੀ ਵਾਲਾ ਵੀ ਹੋ ਜਾਊਗਾ ਹੁਣ ਤੂੰ ਕਮਾਈ ਕਰ ਆਪਦੀ ਇਹ ਕਿਹੜੇ ਪਿੰਡੋਂ ਇਹ ਬਾੜ ਨੰਬਰ ਰਵਿਦਾਸਪੁਰ ਦਾ ਲਾਓ ਜੀ ਬਹੁਤ ਮੁਬਾਰਕਾਂ ਪੱਕੇ ਲੋ ਜੀ ਬਹੁਤ ਬਹੁਤ ਮੁਬਾਰਕ ਆਮੂ ਤੇ ਪਾਲਦੀ ਕਰਦੇ ਆ ਰਹੇ